ਸ਼ੇਖੂਪੁਰੇ ਕੈਦ ਵਿੱਚ ਰੋਟੀ ਤੀਜੇ ਦਿਨ ਮਿਲੀ, ਹਵਾ ਅਤੇ ਧੁੱਪ ਜਿੱਥੇ ਮਸਾਂ ਮਿੰਨ ਮਿੰਨ ਮਿਲੀ। ਜੇ ਚੱਲਦਾ ਕੋਈ ਵੱਸ ਤਾਂ ਦਲੀਪ ਸਿਉਂ ਨੂੰ ਚੱਕ, ਰਾਣੀ ਫੇਰ ਬਣਨਾ ਸੀ ਪੱਕਾ ਸਿੱਖ ਰਾਜ ਦੀ ਤੇ। ਮਹਾਰਾਣੀ ਜਿੰਦਾ ਜੀ ਦੇ ਆਖਰੀ ਬਿਆਨ ਨੇ ਕਿ ਸਾਹ ਲਵਾਂ ਆਖਰੀ ਮੈਂ ਧਰਤੀ ਪੰਜਾਬ ਦੀ ਤੇ। ਮੇਰੀ ਅਰਥੀ ਲਾਹੌਰ ਡੇਰਾ ਸਾਹਿਬ ਲੈ ਕੇ ਜਾਣਾ, ਮੇਰਾ ਸਿਰ ਮਹਾਰਾਜ ਦੇ ਚਰਨਾਂ 'ਚ ਰੱਖ ਦੇਣਾ। ਜਦੋਂ ਸ਼ੇਰੇ ਪੰਜਾਬ ਨਾਲ ਰਾਣੀ ਜਿੰਦਾ ਹੋਣੀ, ਸਾਡੀ ਦੋਨਾਂ ਦੀ ਸਮਾਧ ਤੇ ਆਸਮਾਨ ਨੇ ਵੀ ਰੋਣਾ। ਮੈਨੂੰ ਲੈ ਜੀਂ ਜਗ੍ਹਾ ਉਸ ਵੇ ਦਲੀਪ ਸਿਆਂ ਪੁੱਤ, ਜਿੱਥੇ ਵਗਦੀ ਏ ਰਾਵੀ, ਗੈਰੀ ਲਾਹੌਰ ਦੀ ਕੋਈ ਢਾਬ ਦੀ ਤੇ। ਮਹਾਰਾਣੀ ਜਿੰਦਾ ਜੀ ਦੇ ਆਖਰੀ ਬਿਆਨ ਨੇ ਕਿ ਸਾਹ ਲਵਾਂ ਆਖਰੀ ਮੈਂ ਧਰਤੀ ਪੰਜਾਬ ਦੀ ਤੇ। ਮਹਾਰਾਣੀ ਜਿੰਦਾ ਜੀ ਦੇ ਆਖਰੀ ਬਿਆਨ ਨੇ ਕਿ ਸਾਹ ਲਵਾਂ ਆਖਰੀ ਮੈਂ ਧਰਤੀ ਪੰਜਾਬ ਦੀ ਤੇ।